ਹੈਲੋ ਜੀ, Sat Sri akal. ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅੱਜ ਦਾ ਆਪਾਂ ਬਲੌਗ ਲੈ ਕੇ ਆਏ ਹਾਂ। ਬੁੱਧਵਾਰ ਦਾ ਦਿਨ ਆ ਤੇ ਟਾਈਮ ਸਾਢੇ ਪੰਜ ਵਜੇ ਦਾ ਵਾ। ਮੈਂ ਪੰਜ ਵਜੇ ਉੱਠੀ ਸੀਗੀ, ਉੱਠ ਕੇ ਆਪਾਂ ਚਾਹ ਪੀਤੀ, ਮੰਮੀ ਉੱਠੇ ਹੋਏ ਸੀ, ਮੰਮੀ ਨੂੰ ਦਿਆਂਦੇ ਤੇ ਹਜੇ ਬਾਕੀ ਸੁੱਤੇ ਪਏ ਆ। ਤੇ ਅਨਮੋਲ ਦਾ ਪਾਣੀ ਮੈਂ ਲਾਇਆ ਹੀ ਸੀ ਗਰਮ ਹੋਣ ਲਈ, ਗੀਜ਼ਰ ਛੱਡਿਆ ਹੀ ਸੀ ਕਿਉਂਕਿ ਉਹਨੇ ਸਕੂਲ ਜਾਣਾ ਸੀ। ਗੁਰਲੀਨ ਦੇ ਪੇਪਰ ਹੋ ਗਏ ਪਲੱਸ ਵਨ ਦੇ, ਉਹਨੂੰ ਹਜੇ ਪੰਜ ਸੱਤ ਦਿਨ ਛੁੱਟੀਆਂ ਵਾ, ਫਿਰ ਰਿਜ਼ਲਟ ਆਊਗਾ, ਬਾਅਦ ਵਿੱਚ ਕਲਾਸਾਂ ਸਟਾਰਟ ਹੋਣਗੀਆਂ। ਤੇ ਅਨਮੋਲ ਨੇ ਜਾਣਾ ਸੀ ਤੇ ਅਨਮੋਲ ਵੀ ਰਾਤ ਵਿਚਰਦਾ ਸੀ, ਕਹਿੰਦਾ ਮੰਮੀ ਮੈਂ ਸਵੇਰੇ ਛੁੱਟੀ ਕਰਨੀ ਆ। ਮੈਂ ਕਾਹਦੀ ਛੁੱਟੀ ਕਰਨੀ? ਕਹਿੰਦਾ ਠੰਡ ਲੱਗਦੀ ਆ, ਉਹਦੀ ਛੁੱਟੀ ਕਰਨੀ ਆ। ਮੈਂ ਠੰਡ ਤਾਂ ਰੋਜ਼ ਹੀ ਹੁੰਦੀ ਆ ਹਨਾ, ਫਿਰ ਤਾਂ ਰੋਜ਼ ਹੀ ਛੁੱਟੀਆਂ ਕਰਨੀਆਂ ਵਾ। ਮੈਨੂੰ ਨਹੀਂ ਪਤਾ, ਕਹਿੰਦਾ ਮੈਂ ਤਾਂ ਛੁੱਟੀ ਕਰਨੀ ਆ। ਹੁਣ ਦੇਖੋ ਉੱਠਦਾ ਕੀ ਕਹਿੰਦਾ ਵਾ, ਪਰ ਕਰਾਉਣੀ ਤਾਂ ਨਹੀਂ ਹੈਗੀ ਕਿਉਂਕਿ ਪਹਿਲਾਂ ਹੀ ਉਹਨਾਂ ਨੂੰ ਤਿੰਨ ਹੋ ਗਈਆਂ ਤੇ ਹੁਣ ਤਾਂ ਨਹੀਂ ਕਰਾਉਣੀ। ਉਹਨਾਂ ਨੂੰ ਹੈਗੀ ਸੀ ਚੌਵੀ, ਪੱਚੀ, ਛੱਬੀ ਦੀ ਛੁੱਟੀ ਤੇ ਬਸ ਐਵੇਂ ਉਹਨੂੰ ਆਏ ਗੁਰਲੀਨ ਘਰੇ ਆ, ਮੈਂ ਵੀ ਘਰੇ ਹੀ ਰਵਾਂ ਹਨਾ। ਬੱਚਿਆਂ ਨੂੰ ਹੋਈ ਜਾਂਦਾ ਇੱਕ ਦੂਜੇ ਨੂੰ ਦੇਖ ਕੇ ਜੱਜ ਹੀ ਕਰਨ ਲੱਗ ਜਾਂਦੇ ਆ। ਤੇ ਪਰ ਮੈਂ ਉਠਾਊਂਗੀ ਉਹਨੂੰ ਸਾਢੇ ਕੁ ਛੇ ਵਜੇ। ਵਰਦੀ ਉਹਦੀ ਪ੍ਰੈਸ ਸੀਗੀ ਤੇ ਪਾਣੀ ਗਰਮ ਲਾਇਆ ਜਾਂਦਾ ਸੀਗਾ। ਪਹਿਲਾਂ ਮੈਨੂੰ ਐਂ ਸੀ ਮੈਂ ਵਿਹੜੇ ਨੂੰ ਸਾਫ਼ ਕਰਿਆ ਵਾਂ, ਕਿਉਂਕਿ ਜੇ ਆਪਾਂ ਅਨਮੋਲ ਨੂੰ ਤਿਆਰ ਕਰਨ ਲੱਗ ਗਈ ਹੈ ਨਾ, ਹੌਲੀ ਹੌਲੀ ਰਸੋਈ ਦਾ ਪਹਿਲਾਂ ਕਰਨ ਲੱਗ ਗਈ, ਫਿਰ ਰਸੋਈ 'ਚ ਦੋ ਢਾਈ ਘੰਟੇ ਲੱਗ ਜਾਂਦੇ ਆ ਹੈ ਨਾ। ਫਿਰ ਵਿਹੜੇ ਨੂੰ ਤਾਂ ਵੱਡੇ ਦਿਨ ਨੂੰ ਮਨ ਜਿਹਾ ਵੀ ਨਹੀਂ ਕਰਦਾ, ਫਿਰ ਐਂ ਹੁੰਦਾ ਆਹ ਕਰ ਲਈਏ, ਆਹ ਕਰ ਲਈਏ, ਚੱਲ ਵਿਹੜਾ ਬਾਅਦ 'ਚ ਸਾਫ਼ ਕਰਦੇ ਹਾਂ ਨਾ। ਤੇ ਮੈਨੂੰ ਐਂ ਅੱਜ ਮੈਂ ਪਹਿਲਾਂ ਸਾਫ਼ ਕਰਦਾ, ਵੈਸੇ ਤਾਂ ਮੈਂ ਅੱਗੇ ਵੀ ਪਹਿਲਾਂ ਹੀ ਸੁੰਬਰਦੀ ਹੁੰਦੀ ਹਾਂ ਜਿੱਦਣ ਸੁੰਬਰਦੀ ਹਾਂ, ਤੇ ਜਿੱਦਣ ਜਿਵੇਂ ਮਹੀਨੇ ਬਾਅਦ ਝਾੜੂ ਲਾਉਣਾ ਹੁੰਦਾ, ਮਤਲਬ ਵੀ ਕਈ ਵਾਰ ਤੀਜੇ ਦਿਨ ਵੀ ਝਾੜੂ ਲਾਈਦਾ ਵਾ। ਤੇ ਇੱਕ ਇਹਦੇ 'ਤੇ ਹਜੇ ਰੇਤਾ ਪਾਇਆ ਹੋਇਆ ਨਾ, ਰੇਤਾ ਬਾਹਲਾ ਨਿਕਲਦਾ ਵਾ ਤੇ ਉਹਦੇ ਕਰਕੇ ਫਰਸ਼ ਨਵੀਂ ਲਾਈ ਕਰਕੇ ਨਾ, ਤੇ ਫਿਰ ਐਂ ਹੁੰਦਾ ਵੀ ਹਜੇ ਰੇਤਾ ਪੈ ਜੇ ਇੱਥੇ ਚੰਗੀ ਤਰ੍ਹਾਂ ਤੇ ਬਾਅਦ ਵਿੱਚ ਹੀ ਆ। ਪਰ ਹੁਣ ਰੇਤਾ ਉਹ ਤਾਂ ਉੱਪਰੋਂ ਚੱਕਤਾ ਸੀ ਤੇ ਉਹ ਹਜੇ ਝਾੜੂ ਝੂੜੂ ਨਾਲ ਨਿਕਲ ਆਉਂਦਾ ਵਾ ਹਨਾ। ਤੇ ਇੱਕ ਨਾ ਸਾਡੇ ਵਿਹੜੇ 'ਚ ਸਿਉਂਕ ਬਹੁਤ ਨਿਕਲਣ ਲੱਗ ਗਈ, ਪਤਾ ਨਹੀਂ ਨਵੀਂ ਭਰਤ ਪਾਈ ਆ, ਉਹਦੇ ਵਿੱਚ ਸਿਉਂਕ ਸੀਗੀ ਤੇ ਮਿੱਟੀ ਬਹੁਤ ਨਿਕਲਦੀ ਆ। ਤੇ ਮੈਨੂੰ ਐਂ ਸੀ ਮੈਂ ਸੁਬਾਹ ਸੁਬਾਹ ਪਹਿਲਾਂ ਵਿਹੜੇ 'ਚ ਝਾੜੂ ਲਾ ਦਾਂ ਤੇ ਬਾਅਦ ਵਿੱਚ ਕੂੜਾ ਤਾਂ ਹੈ ਨਹੀਂ ਸੀ, ਇਕੱਲਾ ਹੀ ਰੇਤਾ ਜਿਹਾ ਹੀ ਆ ਤੇ ਉਹੀ ਨਿਕਲਦਾ ਵਾ ਜਿਹੜਾ ਵਿੱਚ ਸੀ ਬਸ, ਹੋਰ ਕੂੜਾ ਵਗੈਰਾ ਤਾਂ ਹੈ ਨਹੀਂ ਸੀ। ਤੇ ਇੱਕ ਅੱਜ ਆਉਣਾ ਸੀ, ਦਰਵਾਜ਼ਾ ਲਾਉਣਾ ਸੀਗਾ ਤੇ ਇਹ ਮਿਸਤਰੀ ਨੇ ਆਉਣਾ ਵਾ, ਤੇ ਮੈਨੂੰ ਐਂ ਸੀਗਾ ਚਲੋ ਮੈਂ ਇੱਥੋਂ ਪਹਿਲਾਂ ਸਾਫ਼ ਕਰਦਾ ਹਨਾ। ਤੇ ਫਿਰ ਉਹ ਤੋਂ ਬਾਅਦ ਅਨਮੋਲ ਨੂੰ ਰੈਡੀ ਕਰੂੰਗੀ, ਅਨਮੋਲ ਨੂੰ ਰੈਡੀ ਕਰਕੇ ਫਿਰ ਅੱਜ ਸਾਡੇ ਘਰਾਂ 'ਚ ਅਖੰਡ ਪਾਠ ਸਾਹਿਬ ਆ ਤੇ ਉੱਥੇ ਵੀ ਜਾਣਾ ਵਾ, ਉਹ ਵੀ ਜ਼ਰੂਰੀ ਆ। ਤੇ ਇੱਕ ਵਿਆਹ ਦਾ ਕਾਰਡ ਆਇਆ ਪਿਆ ਵਾ ਤਿੰਨ ਚਾਰ ਦੋ ਤਿੰਨ ਤਰੀਕ ਦਾ। ਤੇ ਬਸ ਆਹ ਦਿਨਾਂ 'ਚ ਤਾਂ ਇਹੀ ਸੀਜ਼ਨ ਆ ਹਨਾ, ਕਿਸੇ ਦੇ ਅਖੰਡ ਪਾਠ ਹੁੰਦਾ, ਕਿਸੇ ਦੇ ਵਿਆਹ ਹੁੰਦਾ, ਇੱਕ ਜਾਣਾ ਤਾਂ ਇਹਨਾਂ ਲਈ ਹੀ ਚਾਹੀਦਾ ਹਨਾ। ਤੇ ਜਾਣ ਆਉਣ ਦਾ ਹੀ ਫਿਰ ਔਖਾ ਹੋ ਜਾਂਦਾ ਵਾ। ਫਿਰ ਐਂ ਹੁੰਦਾ ਜਦੋਂ ਕਿਤੇ ਚਲੇ ਜਾਂਦੇ ਆ, ਫਿਰ ਕੰਮ ਕਰਨ ਨੂੰ ਨਹੀਂ ਮਨ ਕਰਦਾ ਹੈ ਨਾ, ਅਤੇ ਜਿਹੜਾ ਪਹਿਲਾਂ ਪਹਿਲਾਂ ਹੋ ਜੇ ਉਹ ਵਧੀਆ ਵਾ। ਅਤੇ ਮੈਂ ਦੇਖੋ ਜੇ ਤਾਂ ਮਿਸਤਰੀ ਆ ਗਿਆ ਫਿਰ ਤਾਂ ਮੈਂ ਨਹੀਂ ਜਾਂਦੀ, ਜੇ ਨਾ ਆਇਆ ਫਿਰ ਮੈਂ ਜਾਊਂਗੀ, ਨਹੀਂ ਤਾਂ ਗੁਰਲੀਨ ਜਾਊਗੀ। ਜਿਹੜੀ ਤਾਈ ਜੀ ਨੇ ਜਾਣਾ ਉਹਦੇ ਨਾਲ ਚਲੀ ਜਾਊਗੀ। ਲਓ ਜੀ, ਆਪਾਂ ਵਿਹੜੇ 'ਚ ਝਾੜੂ ਲਾ ਜਾਂਦਾ ਸੀ ਅਤੇ ਮੈਨੂੰ ਆਏ ਸੀ ਮੈਂ ਕੱਪੜੇ ਵੀ ਲਾ ਦਾਂ, ਕੱਪੜਿਆਂ 'ਚ ਪਾਣੀ ਛੱਡਤਾ ਸੀਗਾ। ਅਤੇ ਕਿਉਂਕਿ ਸਾਡੇ ਨਾ ਅੱਠ ਵਜੇ ਟੂਟੀ ਆ ਜਾਂਦੀ ਆ, ਫਿਰ ਮੈਨੂੰ ਐਂ ਹੁੰਦਾ ਵੀ ਉਦੋਂ ਮੋਟਰ ਭਰੀ ਟੈਂਕੀ ਭਰ ਲਈਦੀ ਆ ਹੈ ਨਾ, ਅਤੇ ਜੇ ਬਾਅਦ ਵਿੱਚ ਕੱਪੜੇ ਧੋਈਏ ਫਿਰ ਮੈਨੂੰ ਸ਼ਾਮ ਨੂੰ ਵੀ ਭਰਨੀ ਪੈਂਦੀ ਹੈ, ਨਹੀਂ ਤਾਂ ਇੰਨਾ ਪਾਣੀ ਲੱਗਦਾ ਨਹੀਂ ਹੈਗਾ। ਅਤੇ ਕਿਉਂਕਿ ਇਹ ਮਸ਼ੀਨ ਜ਼ਿਆਦਾ ਖਿੱਚ ਲੈਂਦੀ ਹੈ, ਫਿਰ ਐਂ ਆ ਵੀ ਉਦੋਂ ਭਰੀ ਜਾਊਗੀ। ਅਤੇ ਇਹਨੂੰ ਲਾ ਕੇ ਬਾਅਦ ਵਿੱਚ ਚੱਲਦੇ ਹਾਂ ਆਪਾਂ ਰਸੋਈ ਦੇ ਵਿੱਚ। ਅਤੇ ਅਨਮੋਲ ਦੀ ਸਬਜ਼ੀ ਬਣਾਉਣੀ ਆ, ਅੱਜ ਸਬਜ਼ੀ ਬਣਾਉਣੀ ਆ, ਉਹਦੇ ਲਈ ਆਲੂ ਉਬਾਲ ਕੇ ਰੱਖੇ ਹੋਏ ਆ ਮੇਰੇ। ਅਤੇ ਮੈਂ ਆਲੂ ਉਬਾਲ ਕੇ ਰੱਖ ਲਏ ਸੀਗੇ, ਦੋ ਤਿੰਨ ਦਿਨ, ਦੋ ਜਾਂ ਤਿੰਨ ਦਿਨ ਨਿਕਲ ਜਾਂਦੇ ਆ ਨਾ, ਜਾਂ ਥੋੜ੍ਹਾ ਜਿਹਾ ਪਨੀਰ ਕੱਢ ਕੇ ਰੱਖ ਲਈਦਾ ਵਾ, ਕਿਉਂਕਿ ਉਹ ਆਲੂ ਖਾ ਕੇ ਜ਼ਿਆਦਾ ਖੁਸ਼ ਆ ਜਾਂ ਪਨੀਰ ਦੇ ਪਰੌਂਠੇ। ਦਹੀਂ ਅੱਜ ਜੰਮਿਆ ਨਹੀਂ ਸੀਗਾ ਅਤੇ ਉਹਨੂੰ ਦੇਖ ਕੇ ਆਂਦਾ ਸੀਗਾ। ਹੁਣ ਵੀ ਮੈਂ ਗਰਮ ਪਾਣੀ ਕਰਕੇ ਨਾ ਕੜਾਹੀ ਦੇ ਵਿੱਚ ਅਤੇ ਵਿੱਚ ਕੌਲਾ ਰੱਖਤਾ ਸੀਗਾ, ਅਤੇ ਹੁਣ ਇਹ ਦੁੱਧ ਗਰਮ ਹੋ ਜਾਊਗਾ ਅਤੇ ਫਿਰ ਮੈਂ ਇਹਨੂੰ ਲਪੇਟ ਕੇ ਰੱਖ ਆਊਂਗੀ। ਅਤੇ ਜੇ ਆਪਾਂ ਊਂ ਗਰਮ ਕਰੀਏ ਨਾ ਉਹ ਪਾੜ 'ਚ ਜਾਂਦਾ ਵਾ, ਅਤੇ ਗਰਮ ਪਾਣੀ ਕਰਕੇ ਵਿੱਚ ਰੱਖਿਆ ਹੋਇਆ ਵਾ, ਅਤੇ ਉਹਨੂੰ ਮੈਂ ਫਿਰ ਘੰਟੇ ਕੁ ਲਈ ਅੰਦਰ ਰੱਖ ਆਊਂਗੀ ਲਪੇਟ ਕੇ, ਫਿਰ ਉਹ ਜੰਮ ਜੂਗਾ। ਅਤੇ ਉਹਦੇ ਲਈ ਫਿਰ ਮੈਂ ਨਹੀਂ ਤਾਂ ਉਹਨੂੰ ਪਨੀਰ ਦੇ ਪਰੌਂਠੇ ਲਾ ਕੇ ਦੇਣੇ ਸੀਗੇ, ਅਤੇ ਹੁਣ ਮੈਂ ਕਿਹਾ ਚਲੋ ਆਲੂ ਦੀ, ਜੀਰੇ ਵਾਲੇ ਆਲੂ ਬਣਾ ਦਿੰਦੀ ਹਾਂ। ਆਲੂ ਦੀ ਸਬਜ਼ੀ ਬਣਾਉਣ ਲੱਗ ਗਈ ਸੀਗੀ, ਕਿਉਂਕਿ ਉਹ ਹੋਰ ਦਾਲ ਸਬਜ਼ੀ ਨਹੀਂ ਖਾਂਦਾ ਹੈਗਾ, ਉਹਨੂੰ ਆਲੂ ਦੀ ਸਬਜ਼ੀ ਪਸੰਦ ਆ। ਅਤੇ ਫਿਰ ਸਕੂਲੇ ਖਾਣੀ ਹੁੰਦੀ ਆ ਰੋਟੀ ਹੈ ਨਾ, ਫਿਰ ਨਹੀਂ ਸਾਰੀ ਦਿਹਾੜੀ ਭੁੱਖਾ ਰਹਿੰਦਾ ਵਾ, ਅਤੇ ਫਿਰ ਉਹਦੀ ਪਸੰਦ ਦੀ ਹੋਈ ਬਣਾ ਕੇ ਦੇਣੀ ਆ ਮੈਂ। ਲਓ ਜੀ, ਇੱਥੇ ਮੈਂ ਲੱਭਣ ਲੱਗ ਗਈ ਸੀ ਫਰਾਈ ਪੈਨ। ਫਰਾਈ ਪੈਨ ਡਿੱਗਿਆ ਤਾਂ ਪਿਆ ਸੀ ਸਿਲੰਡਰ ਦੇ ਪਿੱਛੇ, ਪਰ ਲੱਭ ਲੱਭ ਕੇ ਮੈਂ ਕਮਲੀ ਹੋ ਗਈ ਸੀ ਵੀ ਪਤਾ ਨਹੀਂ ਕਿੱਥੇ ਪਿਆ ਵਾ।
ਲਓ ਜੀ, ਅੱਧਾ ਘੰਟਾ ਲਾਇਆ ਤਾਂ ਲੱਭਿਆ ਜਾ ਕੇ।
ਤੇ
ਮੈਂ ਕਿਹਾ ਦੋ ਕੁ ਆਲੂ ਬਣਾਉਣੇ ਆ, ਕਿੱਥੇ ਏਡੀ ਕੜਾਹੀ ਲਵੜੂਗੀ ਵੀ ਚੱਲਾ ਛੋਟਾ ਜਿਹਾ ਹੈਗਾ ਪਕੌੜਿਆਂ ਵਾਲਾ। ਤੇ ਸਾਰੇ ਦੇਖ ਹਟੀ ਵੀ ਕਿੱਥੇ ਰੱਖ ਤਾਂ ਲੱਭਦਾ ਹੀ ਨਹੀਂ ਹੈਗਾ, ਇਹ ਤਾਂ ਸਿਲੰਡਰ ਦੇ ਪਿੱਛੇ ਡਿੱਗਿਆ ਪਿਆ ਸੀਗਾ। ਅਨਮੋਲ ਲਈ ਮੈਂ ਬਣਾਉਣੇ ਸੀ ਅੱਜ ਆਲੂ, ਤੇ ਅੱਜ ਉਹਨੇ ਲੈ ਕੇ ਜਾਣੀ ਸੀ ਆਲੂ, ਜੀਰੇ ਵਾਲੇ ਆਲੂ ਤੇ ਉਹਦੀ ਸਬਜ਼ੀ। ਮੈਂ ਨਾ ਖੰਘ ਨਾਲ ਇੰਨਾ ਬੁਰਾ ਹਾਲ ਹੋਇਆ ਪਿਆ, ਕੰਨ ਵੀ ਬੋਲੇ ਹੋਏ ਪਏ, ਹੁਣ ਬੋਲਦੀ ਐਂ ਲੱਗਦਾ ਵੀ ਪਤਾ ਨਹੀਂ ਕਿਵੇਂ ਜੇ ਆਵਾਜ਼ ਨਿਕਲਦੀ ਆ, ਬਹੁਤ ਜ਼ਿਆਦਾ ਖੰਘ ਹੋਈ ਪਈ ਆ। ਉਹਨਾਂ ਨੂੰ ਅੱਧਾ ਘੰਟਾ ਹੋ ਗਿਆ ਮੈਨੂੰ ਲੱਭਦੀ ਨੂੰ, ਹਾਏ ਕਿੱਥੇ ਰੱਖਤਾ, ਮੈਂ ਤਾਂ ਕੁਛ ਬਣਾਇਆ ਵੀ ਨਹੀਂ ਹੈਗਾ। ਬਾਹਰ ਵੀ ਦੇਖ ਆਈ ਵੀ ਬਾਹਰ ਚੁੱਲ੍ਹੇ ਕੋਲੇ ਨਹੀਂ। ਕਦੇ ਕਦੇ ਐਂ ਹੁੰਦਾ ਨਾ ਕੋਈ ਚੀਜ਼ ਪਤਾ ਨਹੀਂ ਰੱਖ ਕੇ ਉਹ ਕਿਤੇ ਡਿੱਗ ਉਹਦੇ ਪਿੱਛੇ ਪਿਆ ਸਿਲੰਡਰ ਦੇ।
ਖੰਘ ਨੂੰ ਬਹੁਤ ਦਿਨ ਹੋ ਗਏ, ਆਰਾਮ ਹੀ ਨਹੀਂ ਆਉਂਦਾ ਹੈਗਾ। ਅੱਜ ਜਾਣਾ ਸੀ ਅਨਮੋਲ ਨੇ ਸਕੂਲ, ਗੁਰਲੀਨ ਨੂੰ ਹੋ ਗਈਆਂ ਛੁੱਟੀਆਂ, ਉਹਦੇ ਪੇਪਰ ਖਤਮ ਹੋ ਗਏ ਪਲੱਸ ਵਨ ਦੇ, ਤੇ ਹੁਣ ਰਿਜ਼ਲਟ ਆਊਗਾ, ਦੇਖੋ ਕਦੋਂ ਕਲਾਸਾਂ ਸ਼ੁਰੂ ਹੋਣੀਆਂ। ਤੇ ਹੁਣ ਉਹ ਦੋ ਚਾਰ ਕੁ ਦਿਨ ਘਰੇ ਨੇ। ਆਲੂ ਤਾਂ ਉਬਾਲੇ ਹੋਏ ਸੀ ਮੇਰੇ, ਉਬਾਲ ਕੇ ਫਰਿੱਜ 'ਚ ਰੱਖੇ ਹੁੰਦੇ ਆ, ਦੋ ਤਿੰਨ ਦਿਨ ਵਧੀਆ ਲੰਘ ਜਾਂਦੇ ਆ, ਕਿਉਂਕਿ ਅਨਮੋਲ ਨੂੰ ਆਦਤ ਆ, ਉਹ ਆਲੂ ਦੀ ਸਬਜ਼ੀ ਜ਼ਿਆਦਾ ਖਾਂਦਾ ਵਾ। ਕਈ ਵਾਰ ਆਪ ਹੋਰ ਬਣਾ ਲਈਦੀ ਆ ਜਾਂ ਪਾਲਕ ਵਗੈਰਾ, ਆਲੂ ਪਾਲਕ ਫਿਰ ਉਹ ਕਹੂਗਾ ਹਰਾ ਜਿਹਾ ਵਿੱਚ ਕੀ ਪਤਾ, ਮੈਨੂੰ ਇਹ ਨਹੀਂ ਚੰਗਾ ਲੱਗਦਾ। ਉਹ ਇਕੱਲੇ ਆਲੂ ਖਾ ਕੇ ਖੁਸ਼ ਆ। ਤਾਂ ਪਾਣੀ ਗਰਮ ਹੋਇਆ ਪਿਆ, ਬਸ ਉਹਨੂੰ ਉਠਾ ਕੇ ਆਉਣਾ ਸੀਗਾ। ਮੈਂ ਪਹਿਲਾਂ ਸਬਜ਼ੀ ਬਣਾ ਕੇ ਰੱਖਦਾ, ਰੋਟੀ ਤਾਂ ਫਿਰ ਗਰਮ ਗਰਮ ਕਿਚਨ 'ਚ ਪੈ ਜਾਂਦੀ, ਉਦੋਂ ਹੀ ਬਣਾ ਲਈਦੀ। ਸਾਢੇ ਕੁ ਸੱਤ ਲੱਗਦੀ ਹੁੰਦੀ ਆ ਮੈਂ ਵੀ ਰੋਟੀ ਬਣਾਉਣ ਨੂੰ। ਪਹਿਲਾਂ ਮੈਂ ਸੋਚਿਆ ਚੱਲ ਦਹੀਂ ਨਾਲ ਆਲੂ ਵਾਲਾ ਪਰੌਂਠਾ ਲੈ ਜੂਗਾ, ਤੇ ਦਹੀਂ ਨਹੀਂ ਜੰਮਿਆ ਅੱਜ, ਪਤਾ ਨਹੀਂ ਕੀ ਹੋ ਗਿਆ। ਦੋ ਦਿਨ ਹੋ ਗਏ, ਮੈਂ ਹੁਣ ਗਰਮ ਪਾਣੀ 'ਚ ਰੱਖਿਆ ਸੀਗਾ, ਜਾਲ ਵਿੱਚ ਬਾਹਰੋਂ ਪਾ ਕੇ ਫਿਰ ਰੱਖ ਕੇ। ਹੁਣ ਉਹਨੂੰ ਉਠਾਉਣਾ ਹੋ ਗਏ ਮੈਨੂੰ ਲੱਗਦਾ ਸਾਢੇ ਛੇ, ਹਾਂ ਸਾਢੇ ਛੇ ਹੋ ਗਏ, ਬਸ ਉਠਾਉਣੀ ਆ, ਉਹ ਨਹਾ ਨੂਹ ਲੂਗਾ ਤੇ ਮੈਂ ਆਟਾ ਗੁੰਨਣ ਵਾਲਾ, ਆਟਾ ਗੁੰਨਣ ਵਾਲਾ ਰਹਿ ਗਿਆ। ਆਟਾ ਗੁੰਨ ਕੇ ਵਿਹੜਾ ਮੈਂ ਸਾਫ਼ ਕਰਿਆ ਸੀ, ਝਾੜੂ ਲੈ ਆਈ ਵਿਹੜੇ, ਤੇ ਹੁਣ ਅੰਦਰ ਦੀ ਸਫਾਈ ਸਟਾਰਟ ਕਰਦੀ ਹਾਂ। ਇੱਕ ਅੱਜ ਸਾਡੇ ਘਰਾਂ 'ਚ ਅਖੰਡ ਪਾਠ ਆ, ਉਹਨਾਂ ਦੇ ਜਾਣਾ ਵਾ। ਤੇ ਸਿਆਲਾਂ 'ਚ ਨਾ ਇੱਕ ਜਾਣਾ ਤਾਂ ਮਤਲਬ ਇਦਾਂ ਹੀ ਰਵੇ ਜਿਹੜਾ ਆਉਣ ਜਾਣ ਸੀ। ਕਿਸੇ ਦੇ ਵਿਆਹ ਆ ਗਿਆ, ਕਿਸੇ ਦੇ ਅਖੰਡ ਪਾਠ ਆ ਗਿਆ, ਕਿਸੇ ਦੇ ਕੁਛ ਆ ਗਿਆ, ਹਨਾ। ਹੁਣ ਦੋ ਤਿੰਨ ਤਾਂ ਵਿਆਹ ਆਏ ਪਏ ਆ ਤੇ ਹੁਣ ਅਖੰਡ ਪਾਠ ਸੀਗੇ ਐਤਕੀ ਦੋ ਤਿੰਨ, ਤੇ ਅੱਜ ਉਹਨਾਂ ਦੇ ਭੋਗ ਆ। ਘਰੋਂ ਜਾਵਾਂਗੇ ਨੌ, ਸਾਢੇ ਕੁ ਨੌ ਵਜੇ, ਗਿਆਰਾਂ ਬਾਰਾਂ ਵੱਜ ਹੀ ਜਾਂਦੇ। ਮੈਨੂੰ ਆਏਂ ਸਾਜਰੇ ਸਾਜਰੇ ਕੰਮ ਨਿਬੜ ਜੇ, ਫਿਰ ਆ ਕੇ ਮਨ ਨਹੀਂ ਕਰਦਾ ਹੈਗਾ। ਲਓ ਜੀ, ਸਬਜ਼ੀ ਆਪਣੀ ਰੈਡੀ ਹੋ ਗਈ। ਹੁਣ ਬਸ ਮੇਰਾ ਆਟਾ ਗੁੰਨਣ ਵਾਲਾ ਰਹਿ ਗਿਆ। ਆਟਾ ਗੁੰਨ ਕੇ ਮੈਂ ਅਨਮੋਲ ਨੂੰ ਉਠਾਇਆ, ਆਉਣਾ, ਉਹ ਨਹਾ ਲੂਗਾ ਤੇ ਬਾਕੀ ਕੰਮ ਫਿਰ ਬਾਅਦ ਚ, ਝਾੜੂ ਪੋਚਾ ਬਾਅਦ ਚ ਕਰਦੀ ਹਾਂ। ਕੱਪੜੇ ਮੈਂ ਲਾਤੇ ਤੇ ਉਹ ਧੋਤੇ ਜਾਣਗੇ। ਅੱਠ ਕੁ ਵਜੇ ਟੂਟੀ ਹੁੰਦੀ ਹੈ, ਫਿਰ ਚੱਲ ਨਾਲ ਟੈਂਕੀ ਭਰੀ ਜਾਂਦੀ ਹੈ। ਅਨਮੋਲ ਨੂੰ ਉਠਾ ਕੇ ਆਉਂਦੀ ਹਾਂ, ਆ ਆਟਾ ਗੁੰਨ ਲਾ ਪਹਿਲਾਂ।
ਲਓ ਜੀ, ਸਬਜ਼ੀ ਆਪਾਂ ਧਰਤੀ ਸੀ। ਸਬਜ਼ੀ ਤੋਂ ਬਾਅਦ ਹੁਣ ਵਾਰੀ ਆਈ ਸੀ ਆਟਾ ਗੁੰਨਣ ਦੀ। ਮੈਂ ਕਿਹਾ ਆਟਾ ਵੀ ਗੁੰਨ ਕੇ ਰੱਖਦਾ ਤੇ ਫਿਰ ਅਨਮੋਲ ਨੂੰ ਤਿਆਰ ਕਰਨਾ ਵਾ, ਉਹਨੂੰ ਉਠਾ ਕੇ ਆਉਂਦੀ ਹਾਂ, ਚਾਹ ਲੈ ਕੇ ਜਾਂਦੀ ਹਾਂ ਤੇ ਫਿਰ ਉਹਨੂੰ ਉਠਾ ਕੇ ਤਿਆਰ ਕਰੂੰ। ਸਵੇਰ ਦੇ ਕੰਮ ਧੰਦੇ ਬਹੁਤ ਹੋ ਜਾਂਦੇ ਆ, ਹਨਾ, ਆਹ ਕਰ ਲਓ, ਉਹ ਕਰ ਲਓ, ਬਸ ਸਾਰੀ ਦਿਹਾੜੀ ਐਂ ਲੰਘ ਜਾਂਦੀ ਆ। ਤੇ ਲਓ ਜੀ, ਆਟਾ ਗੁੰਨ ਕੇ ਆਪਾਂ ਰੱਖ ਲਿਆ ਸੀਗਾ ਤੇ ਇੱਥੇ ਨਾ ਮੈਂ ਅਨਮੋਲ ਨੂੰ ਤੋਰਤਾ ਸੀਗਾ ਤੇ ਉਦੋਂ ਬਾਅਦ ਬਰਤਨ ਪਏ ਸੀ। ਅੱਜ ਝਾੜੂ ਗੁਰਲੀਨ ਦੀ ਵਾਰੀ ਸੀਗੀ, ਗੁਰਲੀਨ ਦੀ ਹੁੰਦੀ ਹੈ ਜਿੱਦਣ ਘਰੇ ਹੋਵੇ। ਸਫਾਈ ਸਾਰੀ ਉਹਨੇ ਕਰਨੀ ਸੀਗੀ ਤੇ ਮੇਰਾ ਕੰਮ ਬਸ ਝਾੜੂ ਦਾ ਸੀ। ਝਾੜੂ ਤਾਂ ਉਹਨੇ ਸਾਰੇ ਲਾਤਾ ਸੀਗਾ ਤੇ ਭਾਂਡੇ ਪਏ ਸੀਗੇ ਪੰਜ ਸੱਤ ਕੁ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਮਾਰਦਾ ਨਾ। ਟੂਟੀ ਆਈ ਹੋਈ, ਅੱਠ ਵੱਜ ਗਏ ਸੀਗੇ। ਅਨਮੋਲ ਥੋੜ੍ਹਾ ਜਿਹਾ ਚਿਰ ਹੋਇਆ ਉਦੋਂ ਗਿਆ ਸੀ ਤੇ ਬਸ ਹੁਣ ਰੋਟੀ ਮੈਂ ਤੇ ਗੁਰਲੀਨ ਨੇ ਬਣਾ ਕੇ ਫਿਰ ਕੱਪੜੇ ਮੇਰੇ ਸੁੱਕਣੇ ਪਾਉਣ ਵਾਲੇ ਰਹਿ ਗਏ ਸੀਗੇ, ਧੋਤੇ ਪਏ ਸੀਗੇ ਤੇ ਮੈਂ ਕਿਹਾ ਪਹਿਲਾਂ ਮੈਂ ਬਰਤਨ ਸਾਫ਼ ਕਰਦਾ। ਗੁਰਲੀਨ ਨੂੰ ਮੈਂ ਕਹਿਤਾ ਸੀਗਾ ਵੀ ਤੂੰ ਪਾ ਦੀ ਪਿੱਛੇ ਜੇ ਪਾਉਂਦੀ ਹੈ ਤਾਂ, ਨਹੀਂ ਤਾਂ ਫਿਰ ਅੱਜ ਹਵਾ ਬਹੁਤ ਵਗਦੀ ਹੈ ਨਾ, ਬੱਦਲਵਾਈ ਵੀ ਬਹੁਤ ਹੁੰਦੀ ਹੈ ਸਾਡੇ ਤਾਂ। ਪਹਿਲਾਂ ਸੁਬਾਹ ਜਦੋਂ ਮੈਂ ਵਿਹੜੇ 'ਚ ਝਾੜੂ ਲਾਉਂਦੀ ਸੀ ਨਾ, ਪੂਰਾ ਧੁੰਦ ਨਹੀਂ ਸੀਗੀ, ਉਦੋਂ ਬਾਅਦ ਹਲਕੀ ਜਿਹੀ ਧੁੰਦ ਆ ਗਈ ਸੀਗੀ ਤੇ ਹੁਣ ਬਾਹਰ ਬੱਦਲਵਾਈ ਆ, ਹਵਾ ਠੰਡੀ ਠੰਡੀ ਚੱਲਦੀ ਆ ਤੇ ਮੌਸਮ ਜਿਹਾ ਫਿਰ ਕਾਫੀ ਠੰਡਾ ਹੋ ਗਿਆ। ਲਓ ਜੀ, ਆਪਣੇ ਜਿਹੜੇ ਪੰਜ ਸੱਤ ਭਾਂਡੇ ਸੀਗੇ ਉਹਨਾਂ ਨੂੰ ਵੀ ਮੈਂ ਮਾਂਜਤਾ ਸੀਗਾ। ਨਾਲ ਦੀ ਨਾਲ ਮਾਂਜੀ ਜਾਵੇ ਨਾ ਫਿਰ ਕੰਮ ਥੋੜ੍ਹਾ ਹੁੰਦਾ ਹੈ ਨਾ, ਜੇ ਆਪਾਂ ਉਵੇਂ ਇਕੱਠੇ ਕਰ ਲਈਏ ਫਿਰ ਬਹੁਤ ਹੋ ਜਾਂਦਾ। ਕਿੰਨੇ ਦਿਨ ਤਾਂ ਮੇਰਾ ਐਂ ਹੁੰਦਾ ਰਿਹਾ, ਮਿਸਤਰੀ ਲੱਗੇ ਰਹੇ, ਸ਼ੈਂਕ ਹੀ ਭਰੇ ਭਰਿਆ ਰਹਿੰਦਾ ਸੀਗਾ ਭਾਂਡਿਆਂ ਨਾਲ। ਤੇ ਹੁਣ ਚਲੋ ਫਿਰ ਉਹੀ ਥੋੜ੍ਹੇ ਆ। ਟੂਟੀ ਦਾ ਪਾਣੀ ਬਾਹਰੋਂ ਗਰਮ ਹੁੰਦਾ ਨਾ, ਤੇ ਮੈਂ ਬਾਲਟੀ ਭਰ ਲਈ ਸੀਗੀ, ਮੈਂ ਕਿਹਾ ਚਲੋ ਇਹਦੇ ਨਾਲ ਧੋ ਲੈਂਦੀ ਹਾਂ, ਕੋਸਾ ਜਿਹਾ ਹੁੰਦਾ ਹੋਵੇ ਨਾ। ਨਹੀਂ ਟੈਂਕੀ ਦਾ ਤਾਂ ਬਹੁਤ ਜ਼ਿਆਦਾ ਠੰਡਾ ਹੁੰਦਾ, ਉਹਦੇ 'ਚ ਤਾਂ ਹੱਥ ਪਾਉਣ ਨੂੰ ਵੀ ਨਹੀਂ ਮਨ ਕਰਦਾ ਵਾ, ਹੱਥ ਹੀ ਠਰ ਜਾਂਦੇ ਆ।
ਇੱਥੇ ਨਾ ਮੈਂ ਚਿੱਟਾ ਸੀਮੈਂਟ ਪਾਇਆ ਸੀ ਨਾਲ ਨਾਲ, ਪਰਸੋਂ ਪਾਇਆ ਸੀਗਾ ਤੇ ਸਾਈਡਾਂ ਤੇ ਵੀ ਲੱਗ ਗਿਆ ਸੀ। ਹੁਣ ਮੈਂ ਇਹਨੂੰ ਸਾਫ਼ ਕਰਨਾ ਸੀ, ਕੱਲ੍ਹ ਮੈਂ ਕੀਤਾ ਨਹੀਂ, ਮੈਂ ਥੋੜ੍ਹਾ ਜਿਹਾ ਪਤਲਾ ਜ਼ਿਆਦਾ ਕਰਕੇ ਪਾਇਆ ਸੀ ਨਾ ਤੇ ਮੈਥੋਂ ਜ਼ਿਆਦਾ ਪਤਲਾ ਜਿਹਾ ਹੋ ਗਿਆ ਸੀਗਾ। ਮੈਂ ਕਿਹਾ ਜੇ ਕੱਲ੍ਹ ਧੋਤੀ ਤਾਂ ਮੈਂ ਇਹ ਨਿਕਲ ਜਾਣਾ ਸੀ। ਮੈਂ ਕਿਹਾ ਚਲੋ ਅੱਜ ਇਹਨੂੰ ਸਾਫ਼ ਕਰਦੇ ਹਾਂ ਹੁਣ, ਤੇ ਇਹ ਰਹਿ ਗਿਆ ਸੀਗਾ ਸਾਫ਼ ਕਰਨ ਵਾਲਾ। ਬਾਕੀ ਝਾੜੂ ਪੋਚਾ ਤਾਂ ਗੁਰਲੀਨ ਨੇ ਲਾਤਾ ਸੀਗਾ, ਮਿਸਤਰੀ ਆ ਗਿਆ ਸੀਗਾ, ਚ ਲਾਈ ਜਾਂਦਾ ਸੀ ਬਾਹਰ ਗੇਟ। ਚਾਹ ਚੂਹ ਬਣਾ ਕੇ ਦੇ ਦਿੱਤੀ ਸੀਗੀ ਤੇ ਹੁਣ ਮੇਰਾ ਆਹ ਕੰਮ ਸੀਗਾ। ਮੈਂ ਕਿਹਾ ਚਲੋ ਸਿੰਕ ਦਾ ਆਸੇ ਪਾਸੇ ਜਿਹੜਾ ਵਾਈਟ ਸੀਮੈਂਟ ਲੱਗ ਗਿਆ ਸੀ ਨਾ, ਉਹਨੂੰ ਸਾਫ਼ ਕਰਨਾ, ਉਹ ਲਹਿੰਦਾ ਨਹੀਂ ਸੀਗਾ। ਫਿਰ ਮੈਂ ਕਰਦ ਲਿਆਂਦੀ, ਕਰਦ ਨਾਲ ਲਿਆ ਤੇ ਇਹ ਨਾ ਫਿਰ ਜਦੋਂ ਧੋਨੇ ਪਾਣੀ ਪਿੱਛੋਂ ਦੀ ਥੱਲੇ ਚਲਿਆ ਜਾਂਦਾ ਸੀਗਾ। ਫਿਰ ਮੈਂ ਕਿਹਾ ਇਹਦਾ ਵੀ ਕੰਮ ਕਰ ਹੀ ਦੇਵਾਂ। ਟੈਲ ਜੀ ਤੇ ਉਹ 'ਤੇ ਲਾਇਆ ਸੀਗਾ, ਫਿਰ ਇੱਥੇ ਮੈਨੂੰ ਯਾਦ ਆ ਗਿਆ ਵੀ ਇੱਥੇ ਵੀ ਲਾਉਣਾ ਸੀਗਾ ਤੇ ਫਿਰ ਮੈਂ ਇੱਥੇ ਵੀ ਵਾਈਟ ਸੀਮੈਂਟ ਲਾਤਾ ਸੀਗਾ ਤੇ ਚਲੋ ਸੁੱਕ ਗਿਆ ਸੀਗਾ ਤੇ ਹੁਣ ਆਪਾਂ ਵਾਸ਼ ਬੇਸਿਨ ਸਾਫ਼ ਕਰਤਾ ਸੀ। ਲਹਿੰਦਾ ਨਹੀਂ ਸੀਗਾ, ਪੱਕ ਗਿਆ ਸੀਗਾ। ਲਓ ਜੀ, ਸਾਫ਼ ਕਰਤਾ ਸੀਗਾ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।